ਦੋਸਤੋ, ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਆਇਆਂ ਜੀ।
ਸਤਿ ਸ੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਖਬਰ ਨਿਕਲ ਕੇ ਆਈ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਜ਼ਮਾਨਤ ਮਨਜ਼ੂਰ ਹੋ ਚੁੱਕੀ ਹੈ, ਖਹਿਰਾ ਸਾਹਿਬ ਹੋਰੀ ਬਾਹਰ ਆ ਜਾਣਗੇ। ਨਾਲੋਂ ਨਾਲ ਖਬਰ ਇਹ ਆ ਗਈ ਕਿ ਨਹੀਂ, ਬਾਹਰ ਨਹੀਂ ਆਉਣਗੇ, ਇੱਕ ਐਫ ਆਈ ਆਰ ਹੋਰ ਹੈ ਤੇ ਉਸ ਸਿਲਸਿਲੇ ਦੇ ਵਿੱਚ ਹਜੇ ਗੱਲ ਲੰਮੀ ਲਮਕੂਗੀ। ਇਹਦੇ ਤੇ ਮਹਿਤਾਬ ਖੇ ਖਹਿਰਾ ਜਿਹੜੇ ਖੁਦ ਵਕੀਲ ਨੇ ਤੇ ਸੁਖਪਾਲ ਸਿੰਘ ਖਹਿਰਾ ਦੇ ਬੇਟੇ ਨੇ, ਉਹਨਾਂ ਨੇ ਵੀ ਟਵੀਟ ਕੀਤਾ, ਪੋਸਟ ਪਾਈ ਫੇਸਬੁੱਕ ਦੇ ਉੱਪਰ। ਰਾਜਾ ਵੜਿੰਗ ਨੇ ਵੀ ਜਿਹੜੀ ਹੈਗੀ ਆ ਉਹ ਆਪਣੀ ਗੱਲਬਾਤ ਰੱਖੀ ਕਿ ਇਹ ਤਾਂ ਵੈਂਡੇਟਾ ਪੋਲੀਟਿਕਸ ਹੈ, ਬਦਲਾਖੋਰੀ ਦੀ ਰਾਜਨੀਤੀ ਹੈ, ਇਹ ਸਹੀ ਨਹੀਂ। ਤੇ ਉਹਦੇ ਤੇ ਥੋੜ੍ਹਾ ਜਿਹਾ ਸਮਝਾਇਓ ਖਹਿਰਾ ਸਾਹਿਬ ਵਾਲੇ ਮਾਮਲੇ ਤੇ ਹੁਣ ਕਿੱਥੇ ਕੁ ਗੱਲ ਖੜ੍ਹੀ ਹੈ। ਦੂਜਾ, ਅਰਵਿੰਦ ਕੇਜਰੀਵਾਲ ਸਾਹਿਬ ਨੂੰ ਤਿੰਨ ਨੋਟਿਸ ਈ ਡੀ ਨੇ ਭੇਜੇ ਤੇ ਉਹ ਹਾਜ਼ਰ ਨਹੀਂ ਹੋਏ। ਕੱਲ੍ਹ ਆਮ ਆਦਮੀ ਪਾਰਟੀ ਦਿੱਲੀ ਦੀ ਜਿਹੜੀ ਇਕਾਈ ਹੈ, ਲੀਡਰ ਮਿਨਿਸਟਰ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਕਿ ਅੱਜ ਈਡੀ ਗ੍ਰਿਫਤਾਰ ਕਰ ਸਕਦੀ ਹੈ ਉਹਨਾਂ ਨੂੰ। ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਬਾਰਾਂ ਵਜੇ ਪ੍ਰੈਸ ਕਾਨਫਰੰਸ ਕਰਾਂਗੇ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਜਿਹੜੇ ਇਹ ਸੰਮਣ ਨੇ, ਨੋਟਿਸ ਕੀਤੇ ਨੇ ਈਡੀ ਨੇ, ਇਹ ਠੀਕ ਨਹੀਂ ਹੈਗੇ। ਅਸੀਂ ਆਪਣੇ ਵਕੀਲਾਂ ਦੇ ਨਾਲ ਸਲਾਹ ਕੀਤੀ, ਗੱਲਬਾਤ ਕੀਤੀ, ਅਸੀਂ ਫਿਰ ਜਵਾਬ ਭੇਜਿਆ ਤੇ ਉੱਧਰੋਂ ਜਵਾਬ ਮੰਗਿਆ ਕਿ ਈਡੀ ਤੋਂ ਸਾਨੂੰ ਜਵਾਬ ਵੀ ਕੋਈ ਨਹੀਂ ਆਇਆ ਕਿ ਸੰਮਣ ਇਹ ਠੀਕ ਨਹੀਂ ਹੈਗੇ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਖਹਿਰਾ ਵਾਲਾ ਮਾਮਲਾ ਸਮਝਾਇਓ ਕਿ ਕੀ ਗੱਲਬਾਤ ਬਣੀ ਸਾਰੀ ਤੇ ਕਿਵੇਂ ਅਟਕ ਗਏ ਖਹਿਰਾ ਸਾਹਿਬ ਬਾਹਰ ਆਉਣ ਤੋਂ। ਜੀ
ਭੰਗੂ ਸਾਹਿਬ, ਇਹ ਸਭ ਨੂੰ ਪਤਾ ਹੀ ਹੈ। ਦੇਖੋ, ਖਹਿਰਾ ਸਾਹਿਬ ਤੇ ਮਾਨ ਸਾਹਿਬ ਦੀ ਜਦੋਂ ਇਹ ਆਮ ਆਦਮੀ ਪਾਰਟੀ ਦੇ ਵਿੱਚ ਵੀ ਸੀ ਤਾਂ ਕੰਟਰਾਡਿਕਸ਼ਨ ਚੱਲ ਰਹੀ ਸੀ, ਤੇ ਬਾਹਰ ਆ ਕੇ ਇਹ ਹੋਇਆ ਕਿ ਉਹਨਾਂ ਨੇ ਇਹਨਾਂ ਲਈ ਮੇਰੇ ਖਿਆਲ ਰੀਅਲ ਆਪੋਜੀਸ਼ਨ ਜੇ ਆਪਾਂ ਕਹਿ ਸਕਦੇ ਹਾਂ, ਉਹਨਾਂ ਨੇ ਇਹਨਾਂ ਨੂੰ ਮਤਲਬ ਪ੍ਰੋਵਾਈਡ ਕਰੀ। ਉਹ ਚਾਹੇ ਕਟਾਰੂ ਚੱਕ ਦਾ ਮਾਮਲਾ ਸੀ, ਕਿੰਨੇ ਹੀ ਮਾਮਲੇ ਸੀ, ਚਾਹੇ ਉਹ ਪਠਾਨਕੋਟ 'ਚ ਜ਼ਮੀਨ ਦਾ ਸੀ, ਇਹ ਉਹਦੇ ਤੋਂ ਤੰਗ ਸੀਗੇ ਤੇ ਉਹਦੇ ਮਗਰ ਪੈ ਗਏ ਹੱਥ ਧੋ ਕੇ, ਔਰ ਬੜਾ ਧੱਕੇ ਵਾਲੀ ਗੱਲ ਕਰੀ। ਜਿਹੜਾ ਉਹ ਮਹਿਤਾਬ ਖਹਿਰਾ ਦਾ ਮੈਂ ਬਿਆਨ ਵੀ ਸੁਣਿਆ, ਪਹਿਲਾ ਜਿਹੜਾ ਪੁਰਾਣਾ ਐਕਟ ਸੀ, ਜਿਹੜਾ ਉਹ ਐਨ ਡੀ ਪੀ ਐਕਟ ਵਾਲਾ, ਉਹਦੇ 'ਚ ਮਾਨ ਸਾਹਿਬ ਦੇ ਖੁਦ ਬਿਆਨ ਨੇ ਕਿ ਝੂਠਾ ਹੈ ਜੀ, ਹੋਰ ਹੈ, ਕਿਉਂਕਿ ਉਹ ਦੂਜੇ ਉਸ ਟਾਈਮ ਉਹ ਇਹਨਾਂ ਦੀ ਪਾਰਟੀ ਦੇ ਵਿੱਚ ਸੀਗੇ।
ਜੀ,
ਸੋ ਉਸ ਕੇਸ ਨੂੰ ਉਲਝਾ ਕੇ ਔਰ ਜਿਸ ਤਰੀਕੇ ਦੇ ਨਾਲ ਕੋਰਟਾਂ ਦੇ ਵਿੱਚ ਮੈਨੀਪੂਲੇਸ਼ਨਾਂ ਕਰਕੇ, ਤੁਸੀਂ ਦੇਖੋ ਨਾ, ਦੋ ਮਹੀਨੇ ਤੋਂ ਆਰਡਰ ਜਦੋਂ ਰਿਜ਼ਰਵ ਰੱਖਿਆ ਜਾਂਦਾ ਕਿਸੇ ਕੋਰਟ ਦਾ, ਆਮ ਤੌਰ 'ਤੇ ਹੁੰਦਾ ਵੀ ਸਵੇਰੇ ਆਰਡਰ ਉਹ ਰਿਜ਼ਰਵ ਰੱਖ ਕੇ ਸ਼ਾਮ ਨੂੰ ਜਾਂ ਦੂਏ ਦਿਨ ਸੁਣਾ ਦਿੰਦੇ ਨੇ। ਦੋ ਦੋ ਮਹੀਨੇ ਜ਼ਮਾਨਤ ਨਾ ਹੋਣੀ, ਔਰ ਹੁਣ ਕਿਉਂਕਿ ਉਹ 'ਚ ਜ਼ਮਾਨਤ ਹੋਣੀ ਹੀ ਸੀ, ਸੁਪਰੀਮ ਕੋਰਟ ਦੇ ਜੋ ਕਲੀਅਰ ਹੋਇਆ ਹੋਇਆ ਕੇਸ ਹੈ, ਅੱਜ ਹੀ ਮਤਲਬ ਇੱਕ ਸੌ ਪਚਾਨਵੇਂ ਏ ਦੇ ਤਹਿਤ ਜਿਹਦੇ 'ਚ ਪੁਲਿਸ ਹੀ ਕੋਗਨੀਜ਼ੈਂਸ ਲੈ ਸਕਦੀ ਹੋਵੇ, ਉਹ ਕੇਸ ਹੋਰ ਦਰਜ ਕਰ ਲਿਆ। ਜੇ ਇਹਦੇ 'ਚ ਜ਼ਮਾਨਤ ਹੋ ਜੂ ਤਾਂ ਹੋਰ ਕਰ ਲੈਣਗੇ।
ਜੀ
ਪਰ ਇਹ ਹੈ, ਮੈਂ ਸਮਝਦਾ ਇੰਤਹਾ ਹੈ ਇਹਦੇ 'ਤੇ। ਚਲੋ ਰਾਜਾ ਵੜਿੰਗ ਦਾ ਵੀ ਆ ਗਿਆ, ਚੰਨੀ ਸਾਹਿਬ ਦਾ ਵੀ ਬਿਆਨ ਆਇਆ। ਮਤਲਬ ਇੱਕ ਜਿਹੜਾ ਤੁਹਾਡਾ ਵਿਰੋਧੀ ਹੈ ਉਹਨੂੰ ਤੁਸੀਂ ਬਿਲਕੁਲ ਮਤਲਬ with lock stock and barrel ਜਿਵੇਂ ਕਹਿੰਦੇ ਨੇ ਵੀ ਹੱਥ ਧੋ ਕੇ ਉਹਦੇ ਮਗਰ ਪੈ ਜਾਣਾ।
ਪਰ ਮੇਰਾ ਖਿਆਲ ਇਹ ਹੈ ਵੀ ਇਹ ਪੰਜਾਬ ਦੀ ਸਿਆਸਤ ਦੇ ਵਿੱਚ ਨਵੇਂ ਕੀਰਤੀਮਾਨ ਸਥਾਪਿਤ ਕੀਤੇ ਜਾ ਰਹੇ ਨੇ। ਪਹਿਲਾਂ ਵੀ ਵੈਂਡੇਟਾ ਪੋਲਿਟਿਕਸ ਚੱਲਦੀ ਰਹੀ ਹੈ, ਪਹਿਲਾਂ ਵੀ ਅਪੋਜੀਸ਼ਨ ਪਾਰਟੀ ਵਾਲੇ ਇੱਕ ਦੂਜੇ ਨੂੰ ਕਿ ਝੂਠੇ ਕੇਸ ਬਣਾ ਕੇ ਜਾਂ ਸੱਚੇ ਬਣਾ ਕੇ ਤੰਗ ਕਰਦੇ ਰਹੇ ਨੇ। ਇਹ ਹੁਣ ਮੇਰਾ ਖਿਆਲ ਹੈ ਨਵੀਂ ਲੋ ਹੈ, ਬਹੁਤ ਹੀ ਹੱਦ ਹੈ ਇਹ। ਔਰ ਪੁਲਿਸ ਅਫਸਰ ਨੇ ਜਿਹੜੇ ਉਹ ਇਸ ਹੱਦ ਤੱਕ ਸਾਡੀ ਮਸ਼ੀਨਰੀ ਹੈ ਜਿਹੜੀ, ਚਾਹੇ ਉਹ ਬਿਊਰੋਕ੍ਰੇਸੀ ਹੈ ਚਾਹੇ ਪੁਲਿਸ ਹੈ, ਉਹ ਇੰਨੇ ਗੁਲਾਮ ਬਣ ਚੁੱਕੇ ਨੇ ਕਿ ਉਹ ਹਾਲਾਂਕਿ ਉਹ ਕੰਸਟੀਟਿਊਸ਼ਨ ਦੇ ਰਾਖੇ ਨੇ, ਪਰ ਉਹ ਬਿਲਕੁਲ ਛੱਡ ਛਡਾ ਕੇ, ਅਰੇ ਮੇਰਾ ਖਿਆਲ ਇਹ ਹੈ ਵੀ ਕੁਦਰਤ ਦੀ ਐਸੀ ਕੋਈ ਖੇਡ ਹੈ ਵੀ ਉਹਨੇ ਹੁਕਮਰਾਨਾਂ ਦੇ ਕਹਿ ਲਓ, ਸਿਆਸਤਦਾਨਾਂ ਦੇ ਕਹਿ ਲਓ, ਐਸੀ ਬੁੱਧੀ ਭ੍ਰਸ਼ਟ ਕਰੀ ਹੈ ਕਿ ਉਹਨਾਂ ਨੂੰ ਲੱਗਦਾ ਹੀ ਨਹੀਂ ਕਿ ਅਸੀਂ ਕੀ ਕਰ ਰਹੇ ਹਾਂ। ਆਖਿਰਕਾਰ ਤੁਸੀਂ ਕੋਈ ਪਬਲਿਕ ਲਾਈਫ 'ਚੋਂ ਕੋਈ ਨਿਯਮ ਹੁੰਦੇ ਨੇ, ਕੋਈ ਰੂਲ ਹੁੰਦੇ ਨੇ, ਕੋਈ ਗ੍ਰੇਸ ਹੁੰਦੀ ਹੈ, ਮਤਲਬ ਤੁਸੀਂ ਲੋਕਾਂ ਨੂੰ ਲੀਡ ਕਰਨਾ ਹੈ। ਸੋ ਮੈਂ ਸਮਝਦਾ ਵੀ ਇਹ ਬਿਲਕੁਲ ਪੋਲੀਟੀਕਲ ਵੈਂਡੇਟਾ ਹੈ ਔਰ ਉਹਨੂੰ ਹੀਰੋ ਬਣਾਉਣਗੇ ਇਹ, ਇਹ 'ਚ ਕੋਈ ਹੋਰ ਕੋਈ ਦੂਜਾ ਉਹ ਨਹੀਂ ਹੈ, ਕਿਉਂਕਿ ਉਹ ਵਕੀਲ ਹੈ, ਉਹਦਾ ਬੇਟਾ ਵੀ ਵਕੀਲ ਹੈ, ਇਹਨਾਂ ਦਾ ਹੈ ਨਹੀਂ ਉਹਨੂੰ ਖਤਮ ਹੀ ਕਰ ਦੇਣਗੇ। ਸੋ ਇਹ ਮੇਰਾ ਖਿਆਲ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਹਿੰਗੀ ਪਊਗੀ ਗੱਲ ਇਹਨਾਂ ਨੂੰ। ਇਹ ਹੈ ਕਿ ਉਹ ਕਾਂਗਰਸ ਦੇ ਵਿੱਚ ਹਾਲਾਂਕਿ ਉਹਦੇ ਬਹੁਤ ਸਾਰੇ ਵਿਰੋਧੀ ਵੀ ਨੇ, ਸਾਰਾ ਕੁਛ ਹੈ, ਪਰ ਇਹ ਹੈ ਵੀ ਉਹ ਉਹਨਾਂ ਨੂੰ ਵੀ ਉਹਦੇ ਨਾਲ ਖੜਨਾ ਪਊਗਾ। ਸੋ ਇਹ ਮੈਂ ਸਮਝਦਾ ਕਿ ਬਹੁਤ ਮਾੜੀ ਗੱਲ ਹੈ, ਇਹ ਨਹੀਂ ਕਰਨੀ ਚਾਹੀਦੀ ਸਰਕਾਰ ਨੂੰ ਇੱਦਾਂ ਦੀ, ਕਿਉਂਕਿ ਕੱਲ੍ਹ ਨੂੰ ਇਹਨਾਂ ਦੇ ਵੀ ਦਿਨ ਆਉਣਗੇ ਜਾਂ ਨਾ ਵੀ ਆਉਣ ਦਿਨ, ਚਲੋ ਮੈਂ ਕਹਿੰਦਾ ਕਿਸੇ ਦੇ ਵੀ ਹੋਵੇ, ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਦੂਜੀ ਗੱਲਬਾਤ ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਲ ਜੁੜੀ ਹੋਈ ਆ। ਉਹ ਕਹਿੰਦੇ ਕਿ ਈਡੀ ਦੇ ਜਿਹੜੇ ਸੰਮਣ ਨੇ ਇਹ ਠੀਕ ਨਹੀਂ ਹੈਗੇ, ਅਸੀਂ ਵਕੀਲ ਸਾਹਿਬਾਨਾਂ ਦੇ ਨਾਲ ਸਲਾਹ ਕੀਤੀ ਤੇ ਅਸੀਂ ਜਵਾਬ ਵੀ ਮੰਗਿਆ ਕਿ ਐਦਾਂ ਕਿਉਂ ਨਹੀਂ। ਉਹ ਕਹਿੰਦੇ ਕਿ ਅਸੀਂ ਹਾਜ਼ਰ ਨਹੀਂ ਹੋਣਾ, ਨੋਟਿਸ ਇਹ ਠੀਕ ਨਹੀਂ, ਸਾਨੂੰ ਫਸਾਉਣਾ ਚਾਹੁੰਦੀ ਹੈ ਭਾਜਪਾ। ਜੀ
ਕੁਛ ਦੌਰ ਨਾ ਭੰਗੂ ਸਾਹਿਬ ਐਸਾ ਚੱਲ ਰਿਹਾ ਹੈ ਕਿ ਜਿਹੜਾ ਮੇਰਾ ਦੁੱਖ ਹੈ ਉਹ ਤਾਂ ਮੈਨੂੰ ਦੁੱਖ ਲੱਗਦਾ ਹੈ, ਜਿਹੜੀ ਦੂਜੇ ਦੀ ਪੀੜਾ ਹੈ ਉਹ ਮੈਨੂੰ ਪੀੜਾ ਨਹੀਂ ਲੱਗਦੀ। ਜੋ ਕੁਛ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਤੇ ਵਿਜੀਲੈਂਸ ਰਾਹੀਂ ਹੋ ਰਿਹਾ ਹੈ, ਉਹੀ ਕੇਂਦਰ ਦੇ ਵਿੱਚ ਈ ਡੀ ਤੇ ਸੀ ਬੀ ਆਈ ਰਾਹੀਂ ਹੋ ਰਿਹਾ ਹੈ। ਉਹ ਜਦੋਂ ਇਹਨਾਂ ਨਾਲ ਹੁੰਦਾ ਤਾਂ ਉਹ ਤਾਂ ਬਹੁਤ ਵੱਡੀ ਘਟਨਾ ਬਣ ਜਾਂਦੀ ਹੈ ਵੀ ਬੜਾ ਦੁੱਖ ਹੈ ਜੇ ਹੈ ਉਹ ਹੈ। ਮੈਂ ਕੇਜਰੀਵਾਲ ਸਾਹਿਬ ਦੀ ਸੁਣੀ ਉਹ ਪ੍ਰੈਸ ਕਾਨਫਰੰਸ, ਮਤਲਬ ਹੁਣ ਤਾਂ ਹਾਸਾ ਆਉਂਦਾ ਸੁਣ ਕੇ। ਉਹ ਕਹਿੰਦੇ ਮੇਰੀ ਤਾਂ ਇੱਕੋ ਹੀ ਪ੍ਰੋਪਰਟੀ ਹੈ, ਉਹ ਹੈ ਇਮਾਨਦਾਰੀ। ਪਤਾ ਨਹੀਂ ਇਮਾਨਦਾਰੀ ਦੀ ਭਾਈ ਡੈਫੀਨੇਸ਼ਨ ਬਦਲ ਗਈ ਹੁਣ ਮੇਰੇ ਖਿਆਲ ਦੇ ਵਿੱਚ। ਮਤਲਬ ਤੁਸੀਂ ਪੰਤਾਲੀ ਪੰਤਾਲੀ ਕਰੋੜ ਲਾ ਕੇ ਬੰਗਲਿਆਂ ਦੇ ਉੱਪਰ, ਸਰਕਾਰੀ ਬੰਗਲਿਆਂ ਤੇ, ਮਤਲਬ ਕੋ- ਕੋਈ ਲਿਮਟ ਹੁੰਦੀ ਹੈ ਕਿਸੇ ਗੱਲ ਦੀ। ਉਹਨਾਂ ਨੂੰ ਉਹਨਾਂ ਨੂੰ ਦਿੱਲੀ 'ਚ ਨਹੀਂ ਦਿਖ ਰਿਹਾ ਬੀਜੇਪੀ ਵਾਲਿਆਂ ਨੂੰ, ਇਹਨਾਂ ਨੂੰ ਪੰਜਾਬ 'ਚ ਨਹੀਂ ਦਿਖ ਰਿਹਾ।
ਜੀ। ਜੀ।
ਮਤਲਬ ਜਿਹੜਾ ਅੱਗੇ ਇੱਕ ਹੁੰਦਾ ਸੀ, ਇਹ ਵਿਸ਼ਵਾਸ ਸੀ ਆਮ ਲੋਕਾਂ ਦੇ ਮਨਾਂ ਦੇ ਵਿੱਚ ਕਿ ਜਿਹੜਾ ਵਿਕਟਮ ਹੈ, ਜਿਹੜਾ ਮਜ਼ਲੂਮ ਹੈ, ਉਹਨੂੰ ਜਦੋਂ ਪਾਵਰ ਮਿਲੂਗੀ ਉਹ ਜ਼ਾਲਮ ਨਹੀਂ ਬਣੂਗਾ। ਹੁਣ ਇਹ ਉਲਟ ਹੋ ਗਿਆ ਕੰਮ ਕਿ ਮਜ਼ਲੂਮ ਵੀ ਵੇਟ ਕਰ ਰਿਹਾ ਕਿ ਉਹਨੂੰ ਪਾਵਰ ਮਿਲੇ, ਉਹ ਵੀ ਕਿਸੇ ਤੇ ਜ਼ੁਲਮ ਕਰੇ। ਮਤਲਬ ਉਹ ਦੁਨੀਆ ਭਰ 'ਚ ਦੇਖ ਰਹੇ ਹਾਂ, ਯਹੂਦੀਆਂ ਤੇ ਇੰਨਾ ਜ਼ੁਲਮ ਕਰਿਆ ਹਿਟਲਰ ਨੇ, ਯਹੂਦੀ ਉਹ ਤੋਂ ਦੁੱਗਣਾ ਹੁਣ ਮਤਲਬ ਮੇਰਾ ਖਿਆਲ ਹੈ ਉੱਥੇ ਫਿਲਸਤੀਨੀਆਂ ਤੇ ਕਰ ਰਹੇ ਨੇ ਉਹੀ। ਸੋ ਜਿਹੜਾ ਇੱਕ ਇਹ ਵਿਸ਼ਵਾਸ ਹੁੰਦਾ ਸੀ ਕਿ ਸਾਡੇ ਨਾਲ ਧੱਕਾ ਹੋਇਆ, ਅਸੀਂ ਸਾਂਝੇ ਹਾਂ, ਅਸੀਂ ਜਿਹਦੇ ਨਾਲ ਧੱਕਾ ਹੋਇਆ ਉਹ ਇਨਸਾਫ ਹੀ ਕਰੂਗਾ ਅੱਗੇ ਜਦੋਂ ਉਹਦੇ ਕੋਲ ਪਾਵਰ ਆਊਗੀ, ਇਹ ਮਿੱਥ ਟੁੱਟ ਗਈ ਹੈ।
ਕਿ ਜਿਹਦੇ ਨਾਲ ਧੱਕਾ ਹੋਇਆ, ਜਦੋਂ ਉਹਨੂੰ ਪਾਵਰ ਮਿਲੀ, ਉਹ ਹੋ ਸਕਦਾ ਉਹ ਤੋਂ ਪਹਿਲੇ ਤੋਂ ਵੀ ਵੱਧ ਕਰੇ, ਔਰ ਉਹ ਸਾਡੇ ਸਾਹਮਣੇ ਹੋ ਰਿਹਾ ਪੰਜਾਬ 'ਚ। ਉਹੀ ਉੱਥੇ ਦਿੱਲੀ 'ਚ ਵਿਕਟਮ ਨੇ, ਇੱਥੇ ਉਹ ਜ਼ਾਲਮ ਨੇ, ਮਤਲਬ ਉੱਥੇ ਮਜ਼ਲੂਮ ਨੇ। ਇੱਥੇ ਜਿਹੜੇ ਅੱਜ ਮਜ਼ਲੂਮ ਨੇ, ਕੱਲ੍ਹ ਨੂੰ ਆਉਣਗੇ ਉਹ ਜ਼ਾਲਮ ਬਣ ਜਾਣਗੇ। ਸੋ ਮੈਂ ਇਹ ਸਮਝਦਾ ਕਿ ਇਹ ਨਾ ਸਾਡੇ ਜਿਹੜੇ ਸਾਡੀ ਜਿਹੜੀ ਹਾਕਮ ਜਮਾਤ ਹੈ, ਉਹ 'ਚ ਚਾਹੇ ਆਪ ਵਾਲੇ ਨੇ, ਕਾਂਗਰਸ ਵਾਲੇ ਨੇ, ਕੋਈ ਵੀ ਨੇ, ਇਹਨਾਂ ਦਾ ਜਿਹੜਾ ਚੇਤਨਾ ਦਾ ਲੈਵਲ ਉਹ ਥੱਲੇ ਗਿਰ ਰਿਹਾ।
ਜੀ
ਇਹ ਬਦਲਾਖੋਰੀ ਦੀ ਭਾਵਨਾ ਦੇ ਵਿੱਚ ਬਿਲਕੁਲ ਆਪਣੀ ਈਗੋ ਦੇ ਕਹਿ ਲਓ ਡਿਕਟੇਟ ਦੇ ਤਹਿਤ ਇੱਕ ਦੂਜੇ ਨੂੰ ਸੋਚਦੇ ਨੇ ਵੀ ਤਬਾਹ ਕਰ ਦਾਂਗੇ। ਉਹ ਮੈਂ ਦੇਖ ਰਿਹਾ ਸੀ, ਉਹ ਕਹਿੰਦੇ ਜੀ ਮੈਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਨੇ, ਇਸ ਤਰ੍ਹਾਂ ਕਰਨਾ ਚਾਹੁੰਦੇ ਨੇ, ਕੋਈ ਪੈਸਾ ਨਹੀਂ ਹੋਇਆ, ਇਹ ਨਹੀਂ ਹੋਇਆ। ਮਤਲਬ ਦੇਖੋ, ਲੋਕਾਂ ਦੇ ਉੱਲੂ ਬਣਨ ਦੀ ਵੀ ਇੱਕ ਲਿਮਿਟ ਹੁੰਦੀ ਹੈ। ਆਖਰਕਾਰ ਤੁਸੀਂ ਵੀ ਤਾਂ ਉਹੀ ਕੰਮ ਕਰ ਰਹੇ ਹੋ। ਤਿੰਨ ਮਹੀਨੇ ਤੋਂ ਬੰਦਾ ਜੇਲ੍ਹ ਦੇ ਵਿੱਚ ਬੈਠਾ, ਉਹਨੇ ਕੀ ਆਫੈਂਸ ਕਰਤਾ ਜਿਹੜਾ ਅੱਜ ਉਹਦੇ ਤੇ ਐਫ ਆਈ ਆਰ ਹੋ ਗਈ ਹੈ, ਜ਼ਮਾਨਤ ਮਿਲਦੀ ਸਾਰ। ਸੋ ਇਹ ਮੇਰੇ ਖਿਆਲ ਦੇ ਵਿੱਚ ਦੋਨੇ ਪਾਸੇ ਦਿੱਲੀ ਵਾਲੇ ਵੀ ਧੱਕਾ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ, ਆਮ ਆਦਮੀ ਪਾਰਟੀ ਵੀ ਇੱਥੇ ਜਿਹੜੇ ਉਹਨਾਂ ਦੇ ਵਿਰੋਧੀ ਨੇ, ਸਾਰਿਆਂ ਨਾਲ ਨਹੀਂ ਉਹ ਕਰ ਰਹੇ, ਉਹ ਚੁਣਵੇਂ ਕਰ ਰਹੇ ਨੇ ਕਿ ਆਹ ਸਾਡਾ ਨਿੱਜੀ ਤੌਰ ਤੇ, ਚਾਹੇ ਉਹ ਮਨਪ੍ਰੀਤ ਬਾਦਲ ਸੀ, ਚਾਹੇ ਉਹ ਖਹਿਰਾ ਸਾਹਿਬ ਨੇ, ਚਾਹੇ ਉਹ ਮਜੀਠੀਆ ਹੋਵੇ, ਚਾਹੇ ਕੋਈ ਹੋਵੇ, ਪਰ ਜਿਹੜੇ ਆਪਣੇ ਉਹਨਾਂ ਦੇ ਬੰਦਿਆਂ ਦੇ ਉੱਪਰ ਕੇਸ ਨੇ, ਉਹ ਨਾਲ ਤੁਰੇ ਫਿਰਦੇ ਨੇ ਜੱਫੀਆਂ ਪਾਉਂਦੇ। ਸੋ ਇਹ ਮੈਂ ਸਮਝਦਾ ਕਿ ਇਹ ਇਹ ਬਹੁਤ ਹੀ ਸਾਡੇ ਸਿਆਸਤ ਦੇ ਵਿੱਚ ਜਾਂ ਸਿਆਸੀ ਫੀਲਡ ਦੇ ਵਿੱਚ ਕਹਿ ਲਓ ਜਾਂ ਸਾਡੀ ਪੋਲਿਟੀ ਦੇ ਵਿੱਚ ਇਹ ਗਿਰਾਵਟ ਆ ਰਹੀ ਹੈ। ਜਾਂ ਤਾਂ ਨਵੀਂ ਲੀਡਰਸ਼ਿਪ ਇਮਰਜ ਕਰੂਗੀ ਜਾਂ ਇਹ ਹੋ ਸਕਦਾ ਹੈ ਜੇ ਹੋਰ ਥੱਲੇ ਜਾਵੇ। ਦਿਨੋਂ ਦਿਨ ਸਟੈਂਡਰਡ ਗਿਰ ਰਹੇ ਨੇ ਅਸਲ ਦੇ ਵਿੱਚ।
ਡਾਕਟਰ ਸਾਹਿਬ, ਇਹੀ ਗੱਲ ਹੈ ਮੈਂ ਕਿ ਅਰਵਿੰਦ ਕੇਜਰੀਵਾਲ ਉੱਥੇ ਕਹਿੰਦੇ ਨੇ ਕਿ ਸਾਡੇ ਨਾਲ ਧੱਕਾ ਧੱਕਾ ਹੋ ਰਿਹਾ, ਤੇ ਇੱਥੇ ਆਪਣੇ ਸਾਹਮਣੇ ਜੋ ਕੁਛ ਪੰਜਾਬ ਦੇ ਵਿੱਚ ਹੋ ਰਿਹਾ, ਉੱਥੇ ਜਿਹੜੀਆਂ ਏਜੰਸੀਜ਼ ਹੈਗੀਆਂ ਨੇ, ਚਾਹੇ ਸੀ ਬੀ ਆਈ ਜਾਂ ਈ ਡੀ, ਉਹਨਾਂ ਦੀ ਨਜਾਇਜ਼ ਵਰਤੋਂ ਹੋ ਰਹੀ ਹੈ, ਤੇ ਇੱਥੇ ਵਿਜੀਲੈਂਸ ਫ੍ਰੀ ਹੈਂਡ ਹੈ, ਕੋਈ ਦਖਲਅੰਦਾਜ਼ੀ ਨਹੀਂ, ਜਾਂ ਹੋਰ ਏਜੰਸੀਜ਼ ਵੀ ਹੈਗੀਆਂ ਨੇ ਕਿ ਫ੍ਰੀ ਲੈਂਡ ਹੈ, ਫ੍ਰੀ ਲੈ ਆਪਣਾ ਫ੍ਰੀ ਹੈਂਡ ਹੈ, ਕੋਈ ਰੌਲਾ ਗੋਲ ਨਹੀਂ ਕਿਸੇ ਗੱਲ ਦਾ ਹੈਗਾ।
ਹੂੰ ਹੂੰ ਹੂੰ
ਇਹ ਵੀ ਦੇਖੋ ਕਿ ਆਪਣੇ ਆਪ ਦੇ ਵਿੱਚ ਇੱਕ ਨਿਵੇਕਲੀ ਗੱਲ ਹੈ। ਤੇ ਦੂਜਾ ਇਹ ਦੱਸਿਓ ਥੋੜ੍ਹਾ ਜਿਹਾ ਕਿ ਸਿਆਸਤਦਾਨ ਇਸ ਗੱਲ ਨੂੰ ਹਜ਼ਮ ਕਿੱਦਾਂ ਕਰ ਲੈਂਦੇ ਨੇ ਕਿ ਲੋਕ ਸਾਡੇ ਤੇ ਵਿਸ਼ਵਾਸ ਕਰ ਲੈਣਗੇ ਜੋ ਅਸੀਂ ਕਹਾਂਗੇ ਵੀ ਨਹੀਂ ਨਹੀਂ ਅਸੀਂ ਪੰਜਾਬ ਦੇ ਵਿੱਚ ਠੀਕ ਕਰ ਰਹੇ ਹਾਂ, ਦਿੱਲੀ ਸਾਡੇ ਨਾਲ ਧੱਕਾ ਕਰ ਰਹੀ ਹੈ। ਇਹ ਵੀ ਇੱਕ ਵੱਡੀ ਗੱਲ ਹੈ ਕਿ ਕਿਵੇਂ ਹਜ਼ਮ ਕਰ ਲੈਣਗੇ ਲੋਕ, ਸਿਆਸਤਦਾਨ ਸੋਚਦੇ ਕਿਵੇਂ ਨੇ? ਜੀ।
ਇਹ ਥੋੜ੍ਹਾ ਨਾ ਸਾਡੇ ਲੋਕਾਂ ਦਾ, ਮੈਂ ਸਮਝਦਾ ਸਾਡਾ ਵੀ ਕਸੂਰ ਹੈ ਅਸਲ ਦੇ ਵਿੱਚ ਭੰਗੂ ਸਾਹਿਬ। ਗੱਲ ਇਹ ਹੈ ਵੀ ਅਸੀਂ ਵੀ ਮੀਡੀਆ ਦੇ ਭੁਲਾਵੇ ਦੇ ਵਿੱਚ ਉਹਨਾਂ ਨੂੰ ਇਹ ਵੀ ਢੋਲ ਢਮੱਕੇ ਨਾਲ ਅਸੀਂ ਇਹ ਢੱਕ ਲਾਂਗੇ ਇਹ ਗੱਲ ਨੂੰ, ਹੋਰ ਹੀ ਕੁਛ ਗੀਤ ਸੁਣਾਉਣਾ ਸ਼ੁਰੂ ਕਰ ਦਾਂਗੇ। ਇਹ ਕਈ ਵਾਰ ਚੱਲ ਜਾਂਦਾ ਔਰ ਚੱਲਿਆ ਥੋੜ੍ਹਾ ਜਿਹਾ, ਮੋਦੀ ਦਾ ਚੱਲ ਰਿਹਾ, ਇਹਨਾਂ ਦਾ ਵੀ ਚੱਲ ਗਿਆ ਪੰਜਾਬ ਦੇ ਵਿੱਚ, ਪਰ ਹਮੇਸ਼ਾ ਨਹੀਂ ਚੱਲਦਾ ਹੁੰਦਾ। ਹਮੇਸ਼ਾ ਲੋਕ ਉੱਲੂ ਵੀ ਨਹੀਂ ਬਣਦੇ ਹੁੰਦੇ। ਜੇ ਕੋਈ ਉੱਲੂ ਬਣ ਗਿਆ ਹੋਵੇ, ਤੁਹਾਨੂੰ ਕਹਿਣ ਨਹੀਂ ਆਉਂਦਾ ਹੁੰਦਾ ਦਫ਼ਤਰ 'ਚ ਕਿ ਮੈਂ ਉੱਲੂ ਬਣ ਚੁੱਕਿਆ।
ਉਹ ਦੁਬਾਰਾ ਜਦੋਂ ਵੀ ਉਹਨੂੰ ਮੌਕਾ ਮਿਲੂਗਾ, ਉਹ ਉਹੀ ਕੰਮ ਕਰੂਗਾ ਜਿਹੜਾ ਇਹ ਕਰ ਰਹੇ ਨੇ, ਜਿਹੜਾ ਅੱਜ ਆਮ ਆਦਮੀ ਖਾਸ ਬਣ ਕੇ ਕਰ ਰਿਹਾ ਨਾ। ਪਰ ਇਹ ਮੈਂ ਸਮਝਦਾ ਵੀ ਇਹ ਸਾਈਕਲ ਟੁੱਟਣਾ ਚਾਹੀਦਾ ਕਿ ਕਿਤੇ ਤਾਂ ਇਹ ਗੱਲ ਟੁੱਟੇ ਨਾ ਕਿ ਚਲੋ ਜੇ ਹੋ ਵੀ ਗਿਆ, ਵਧੀਕੀ ਹੋ ਵੀ ਗਈ ਹੈ, ਤਾਂ ਇਹਨੂੰ ਹੁਣ ਮਾਫ ਕਰੋ ਨਾ, ਅੱਗੇ ਇਨਸਾਨ ਤਾਂ ਬਣੋ ਨਾ ਕਮ ਸੇ ਕਮ। ਚੇਤਨਾ ਤਾਂ ਉਦੋਂ ਹੀ ਜਾਗਦੀ ਹੈ ਜਦੋਂ ਬੰਦਾ ਇਨਸਾਨ ਬਣਦਾ ਹੈ। ਸੋ ਇਹ ਮੈਨੂੰ ਲੱਗਦਾ ਹੈ ਕਿ ਇਹ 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 ਸਾਈਕਲ ਦੇ ਵਿੱਚ ਫਸੇ ਹੋਏ ਨੇ ਜਿਹੜੇ ਲੋਕ ਅੱਗੇ, ਜਿਨ੍ਹਾਂ ਦੇ ਜਿਨ੍ਹਾਂ ਨੂੰ ਇਹ ਹੁਣ ਧੱਕਾ ਕਰ ਰਹੇ ਨੇ, ਜਿਨ੍ਹਾਂ ਦੇ ਨਾਲ, ਉਹਨਾਂ ਕੋਲ ਜਦ ਪਾਵਰ ਆਊਗੀ ਉਹ ਇਹ ਤੋਂ ਵੀ ਵੱਧ ਕਰਨਗੇ।
ਜੀ।
ਸੋ ਇਹ ਸਾਈਕਲ ਟੁੱਟਣਾ ਚਾਹੀਦਾ ਅਸਲ ਦੇ ਵਿੱਚ ਤਾਂ। ਇਹ ਕਮੀਨਗੀ ਦਾ ਸਾਈਕਲ ਹੈ, ਮੈਂ ਸਮਝਦਾ ਇਹ ਛੋਟੇਪਣ ਦਾ ਸਾਈਕਲ ਹੈ, ਵਾਇਲੈਂਸ ਦਾ ਸਾਈਕਲ ਹੈ, ਰਿਵੈਂਜ ਦਾ ਸਾਈਕਲ ਹੈ। ਬੇਸਿਕਲੀ ਇਹ ਜਿਹੜੇ ਟਰਾਈਬ ਹੁੰਦੇ ਸੀ ਨਾ ਪੁਰਾਣੇ, ਜੇ ਤੁਸੀਂ ਪੜ੍ਹੋ ਸੋਸ਼ੀਓਲੋਜੀ 'ਚ, ਟਰਾਈਬ ਦੇ ਵਿੱਚ ਫਿਊਡ ਦਾ ਤੇ ਰਿਵੈਂਜ ਦਾ ਕਨਸੈਪਟ ਬਹੁਤ ਤਕੜਾ ਸੀ। ਬੱਚਾ ਜੇ ਜੰਮਿਆ ਨਹੀਂ ਸੀ ਹੁੰਦਾ, ਜੇ ਉਹਦੇ ਕਿਸੇ ਪਿਓ ਨੇ ਕਿਸੇ ਨੂੰ ਕਿਸੇ ਨੇ ਮਾਰਤਾ ਤਾਂ ਉਹਨੇ ਉਹਦਾ ਬਦਲਾ ਲੈਣਾ ਹੁੰਦਾ ਸੀ।
ਜੀ।
ਅਸੀਂ ਹੁਣ ਸਿਵਲਾਈਜ਼ਡ ਇੱਕੀਵੀਂ ਸਦੀ ਦੇ ਵਿੱਚ ਰਹਿ ਰਹੇ ਹਾਂ, ਕੀ ਅਸੀਂ ਬਦਲਾਖੋਰੀ ਦੇ ਵਿੱਚ ਮਤਲਬ ਸਾਨ੍ਹਾਂ ਦੀ ਤਰ੍ਹਾਂ ਇੱਦਾਂ ਇੱਕ ਨੇ ਟੱਕਰ ਮਾਰੀ, ਦੂਏ ਨੇ ਦੂਏ ਤੇ ਮਾਰੀ, ਮਤਲਬ ਇੱਦਾਂ ਅਸੀਂ ਚੱਲਾਂਗੇ? ਔਰ ਕੀ ਸੰਸਥਾਵਾਂ ਦਾ ਘਾਣ ਅਸੀਂ ਇਸ ਗੱਲ ਲਈ ਕਰ ਦਿਆਂਗੇ? ਇਹ ਲੋਕ ਆਈ ਪੀ ਐਸ ਨੇ ਜਿਹੜੇ, ਈ ਡੀ 'ਚ ਵੀ ਨੇ, ਸੀ ਬੀ ਆਈ 'ਚ ਵੀ ਨੇ, ਪੁਲਿਸ 'ਚ ਵੀ ਨੇ, ਪੜ੍ਹੇ ਲਿਖੇ ਬੰਦੇ, ਇਹਨਾਂ ਨੇ ਇੰਨੀ ਮਿਹਨਤ ਕਰਕੇ ਇਹ ਨੌਕਰੀਆਂ ਲਈਆਂ ਨੇ, ਇਹਨਾਂ ਨੂੰ ਇਸ ਤਰ੍ਹਾਂ ਕੰਪੈਲ ਕਰ ਦਿੱਤਾ ਜਾਂਦਾ ਹੈ, ਜਾਂ ਇਹ ਕੰਪੈਲ ਹੋ ਜਾਂਦੇ ਨੇ, ਜਾਂ ਕਹਿ ਲਓ ਇਹਨਾਂ ਦੀ ਜ਼ਮੀਰ ਇੰਨੀ ਮਰ ਜਾਂਦੀ ਹੈ, ਮਤਲਬ ਉਹਨੂੰ ਖੜ੍ਹੇ ਹੋਣਾ ਚਾਹੀਦਾ। ਇਹ ਤਾਂ ਅੰਗਰੇਜ਼ਾਂ ਦੇ ਟਾਈਮ ਜਿਹੜੇ ਆਈ ਸੀ ਐਸ ਅਫਸਰ ਸੀ, ਉਹ ਅੰਗਰੇਜ਼ਾਂ ਦੇ ਅੱਗੇ ਖੜ੍ਹੇ ਹੋ ਜਾਂਦੇ ਸੀ ਕਿ ਨਹੀਂ ਇਹ ਗਲਤ ਹੈ, ਰੂਲ ਮੁਤਾਬਕ ਨਹੀਂ ਹੈ ਇਹ ਚੀਜ਼। ਸੋ ਹੁਣ ਰੂਲਾਂ ਨੂੰ ਉਸ ਤਰ੍ਹਾਂ ਦੇ ਬਟੇ ਦੇ ਦੇ ਕੇ ਕੋਰਟਾਂ ਤੱਕ ਜਾ ਜਾ ਕੇ ਮਤਲਬ ਆਖਰਕਾਰ ਕਿੱਥੇ ਪਹੁੰਚੂਗੀ ਇਹ ਗੱਲ? ਸੋ ਇਹ ਮੈਂ ਸਮਝਦਾ ਕਿ ਇਹ ਬਹੁਤ ਹੀ ਅਨਫੋਰਚੂਨੇਟ ਦੌਰ ਹੈ ਜਿਹਦੇ ਵਿੱਚ ਦੀ ਸਾਡੀ ਸਿਆਸਤ ਕਹਿ ਲਓ ਲੰਘ ਰਹੀ ਹੈ, ਸਾਡੀ ਪੋਲਿਟੀ ਲੰਘ ਰਹੀ ਹੈ, ਔਰ ਸਾਡੇ ਲੋਕ ਵੀ ਦੇਖ ਰਹੇ ਨੇ ਯਾਰ ਇਹ ਬਹੁਤ ਲੰਬਾ ਸਮਾਂ ਨਹੀਂ ਚੱਲੂਗਾ ਇਹ ਕੰਮ।
ਜੀ। ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਨਾਲ ਜੁੜਨ ਦੇ ਲਈ।
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.